ਪੰਜਾਬੀਓ, ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ। ਅੱਜ ਤੁਹਾਨੂੰ Sardulgarh ਦਾ ਘੱਗਰ ਦਰਿਆ ਦਿਖਾਉਣੇ ਆ ਆਪਾਂ, ਤੇ ਜਿਹਦੇ ਵਿੱਚ ਕੀ ਬਈ ਜਦੋਂ ਘੱਗਰ ਦਰਿਆ ਆਉਂਦਾ ਹਰ ਵਾਰ ਨੁਕਸਾਨ ਹੀ ਕਰਕੇ ਜਾਂਦਾ, ਪਰ ਇਸ ਵਕਤ ਪਾਣੀ ਜੇ ਤੁਹਾਨੂੰ ਪੱਕੇ ਪੁਲ ਆਪਾਂ ਜ਼ੂਮ ਕਰਕੇ ਦਿਖਾਉਂਦੇ ਆ, ਪੱਕੇ ਪੁਲ ਤੇ ਇੱਕੀ ਬਾਈ ਫੁੱਟ ਤੇ ਚੱਲੀ ਜਾਂਦਾ ਫਿਲਹਾਲ। ਤੇ ਇੱਧਰ ਦੇਖੋ, ਇੱਧਰ ਸੰਗਤਾਂ ਦੇਖਣ ਆ ਰਹੀਆਂ, Sardulgarh ਦੇ ਵਸਨੀਕ ਲੋਕ ਰਹਿਣ ਵਾਲੇ। ਆਹ ਦੇਖ ਰਹੇ, ਇੱਧਰੋਂ ਵੀ ਦਿਖਾਉਣੇ ਆ ਤੁਹਾਨੂੰ ਜ਼ੂਮ ਕਰਕੇ।
ਮਾਹੌਲ ਬਣਿਆ ਹੋਇਆ ਬਾਈ ਪੂਰਾ।
ਡਰ ਦਾ ਮਾਹੌਲ ਬਣਿਆ ਖੜਾ, ਜਿਹੜੀ ਗੱਲ ਆ ਚੌਕਸ ਰਹਿਣਾ ਜ਼ਰੂਰੀ ਆ। ਬੰਨੇ ਇੱਧਰੋਂ ਵੀ ਮਿੱਟੀ ਪਾਈ ਜਾਂਦੇ ਆ ਤੇ ਫਿਲਹਾਲ ਲੱਗੇ ਪਏ ਹੈਗੇ। ਤਾਂ ਇੱਧਰੋਂ ਤੁਹਾਨੂੰ ਜ਼ੂਮ ਕਰਕੇ ਦਿਖਾਉਣੇ ਆ। ਪਿਛਲੀ ਵਾਰ ਇੱਧਰ ਪਿੰਡ ਲੱਗਦਾ ਭੂੰਦੜ, ਇੱਧਰ ਨਾਲ ਲੱਗਦਾ ਰੋੜੀ ਤੇ ਇੱਧਰ ਨਾਲ ਰੋੜਕੀ। ਰੋੜਕੀ ਬਣੀ ਟੁੱਟ ਗਿਆ ਸੀ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਸੀ। ਹਰ ਵਾਰ ਜਦੋਂ ਆਉਂਦਾ ਘੱਗਰ ਦਰਿਆ ਨੁਕਸਾਨ ਕਰਕੇ ਹੀ ਆਉਂਦਾ, ਫਸਲਾਂ ਦੀਆਂ ਫਸਲਾਂ ਤਬਾਹ ਕਰ ਦਿੰਦਾ। ਜਿਵੇਂ ਆਪਾਂ ਹੁਣ ਖਬਰਾਂ ਹਰ ਰੋਜ਼ ਸੁਣਦੇ ਹੀ ਦੇਖਦੇ ਵੀ ਆ, ਛੋਟੇ ਛੋਟੇ ਬੱਚੇ ਚਾਰ ਚਾਰ ਦਿਨਾਂ ਤੋਂ ਕੋਠਿਆਂ ਤੇ ਚੜ੍ਹੇ ਬੈਠੇ ਆ ਤੇ ਬਈ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ। ਤੇ ਜਿਹਦੇ ਵਿੱਚ ਵੱਡੀ ਗੱਲ ਇਹ ਆ, ਸਾਡੇ ਕਲਾਕਾਰ ਜਿਵੇਂ ਕਰ ਗੱਲ ਕਰੀਏ ਬਾਲੀਵੁੱਡ ਸਟਾਰ ਦੀ, ਜਿਵੇਂ ਕਿ ਸੰਜੇ ਦੱਤ, ਸੋਨੂ ਸੂਦ, ਬਹੁਤ ਜ਼ਿਆਦਾ ਬਈ ਸੇਵਾ ਆਪਣੇ ਬੰਨਿਓ ਜੋ ਵੀ ਯੋਗਦਾਨ ਪਾ ਕੇ ਜੋ ਹਰ ਵਕਤ ਜਦੋਂ ਆਉਂਦੀ ਆ ਘੱਗਰ ਦਰਿਆ ਤੇ ਜਿਵੇਂ ਸਾਡੇ ਪੰਜਾਬੀ ਸਾਹਮਣਾ ਕਰਦੀ ਆਉਂਦੇ, ਤੇ ਇਸ ਵਾਰ ਵੀ ਬਈ ਕਲਾਕਾਰ ਤੇ ਸਾਡੇ। ਹਾਂ ਵੀ ਮੁੰਡਿਓ, ਕਿਵੇਂ ਹੋ? ਆਹ ਦੇਖੋ ਬਈ, ਇਹ ਸਾਡੇ Sardulgarh ਦੇ ਵਸਨੀਕ ਲੋਕ ਇੱਥੋਂ ਦੇ ਰਹਿਣ ਵਾਲੇ ਆ। ਤੇ ਆਹ ਦੇਖੋ ਵੀ ਛੋਟੇ ਬੱਚਿਆਂ ਨੂੰ ਤਾਂ ਹੁਣ ਇਹਨਾਂ ਦੇ ਭਾਅ ਦਾ ਤਾਂ ਇੱਕ ਹਨਾ ਵੀ ਸ਼ੌਂਕ ਤੌਰ ਤੇ ਦੇਖਣ ਆਉਂਦੇ ਆ, ਪਰ ਇਹਨਾਂ ਨੂੰ ਬੱਚਿਆਂ ਨੂੰ ਤਾਂ ਹੁਣ ਇੰਨਾ ਕੀ ਪਤਾ ਗਾ। ਤੇ ਵੀ ਅੱਧੇ ਕੇ ਭਾਅ ਦਾ ਤਾਂ ਇਹ ਤਮਾਸ਼ਾ ਹੀ ਆ, ਤੇ ਅੱਧੇ ਕੇ ਭਾਅ ਦਾ ਬਈ ਥੋੜ੍ਹੀ ਆਪਾਂ ਕਹਿ ਦਈਏ ਵੀ ਖਤਰੇ ਦੀ ਘੰਟੀ ਤੇ ਆ ਕੰਮ। ਤੇ ਪਰ ਹੁਣ ਫਿਲਹਾਲ ਇੱਕੀ ਬਾਈ ਫੁੱਟ ਤੇ ਚੱਲੀ ਜਾਂਦੀ ਆ, ਜਦੋਂ ਛੱਬੀ ਫੁੱਟ ਤੇ ਸਤਾਈ ਤੇ ਵਗ ਜਾਂਦੀ ਉਦੋਂ ਖਤਰੇ ਦੀ ਘੰਟੀ ਆਪਾਂ ਕਹਿ ਸਕਦੇ ਹਾਂ। ਹੋਰ ਵੀ ਮੁੰਡਿਆ ਕਿਵੇਂ?
ਵਧੀਆ ਜੀ।
ਹੋਰ ਠੀਕ ਆ? ਹੋਰ ਫਿਰ ਕੀ ਕਹਿਣਾ ਚਾਹੁੰਦਾ ਨਾਲੀ ਬਾਰੇ?
ਨਾਲੀ ਬਾਰੇ ਤਾਂ ਸਥਿਤੀ ਖਰਾਬ ਹੀ ਲੱਗੀ ਜਾਂਦੀ ਆ। ਹੁਣ ਇੱਧਰੋਂ ਬੰਨ ਪੋਲੇ ਹੋਈ ਜਾਂਦੇ ਨੇ, ਮਿੱਟੀਆਂ ਲਾ ਲਾ ਕੇ ਕਵਰ ਕਰੀ ਜਾਂਦੇ ਹੈਗੇ, ਪਾਈਪਾਂ ਲਾ ਕੇ ਉੱਧਰੋਂ ਪਾਣੀ ਕੱਢੀ ਜਾਂਦੇ ਹੈਗੇ।
ਹਾਂ, ਅੱਛਾ, ਇੱਧਰ ਬਰਮਾ ਲਾ ਕੇ ਤੁਹਾਡੇ ਵਾਲੇ ਪਾਸੇ ਹੋ ਗਿਆ ਜੀ ਖਾਲੀ?
ਬਰਮਾ ਲਾ ਕੇ ਅਜੇ ਹੋਇਆ ਨਹੀਂ, ਤਿੰਨ ਟਰੈਕਟਰ ਲਾਏ ਹੈਗੇ, ਬਾਕੀ ਚੱਲੀ ਜਾਂਦੇ ਆ।
ਹਜੇ ਵੀ ਚੱਲੀ ਜਾਂਦੇ ਹਨਾ ਫਿਲਹਾਲ ਤਾਂ।
ਬਾਕੀ ਉੱਥੇ ਮਿੱਟੀ ਪੋਲੀ ਹੋ ਗਈ ਸੀ, ਅੱਜ ਮਿੱਟੀ ਲਾ ਕੇ ਉਹ ਕਵਰ ਕੀਤਾ ਗਾ।
ਹਾਂ,
ਮਿੱਟੀ ਹੁਣ ਕਿਸੇ ਪਾਸੇ ਰਾਹ ਹੈ ਨਹੀਂ ਗਾ, ਬੰਦ ਪਿਆ ਗਾ।
ਅੱਛਾ,
ਹੁਣ ਰਾਹ ਚਾਰੇ ਪਾਸੋਂ ਬੰਦ ਹੋਇਆ ਪਾਣੀ ਕਰਕੇ। ਉਹ ਪਾਣੀ 'ਚ ਹੁਣ ਮਿੱਟੀ ਕਿਸੇ ਪਾਸੋਂ ਆਊਗੀ, ਉਹ ਹੋਰ ਭਰਾਂਗੇ, ਫਿਰ ਪੂਰਾਂਗੇ, ਫਿਰ ਜਾ ਕੇ ਕਵਰ ਹੋਊਗਾ।
ਹਾਂ।
ਗੱਲ ਦਾ
ਇਹ ਮੈਂ ਕੱਲ ਵੀ ਵੀਡੀਓ ਦੇਖੀ ਸੀ ਜਦੋਂ ਸੁੱਖਾ ਭਾਊ ਖੜੇ ਸੀ ਉੱਥੇ ਤੇ ਉਹ ਨਿੱਕੂ ਬਾਈ ਪੱਤਰਕਾਰ ਆਇਆ ਸੀ, ਤੇ ਉਦੋਂ ਮੈਂ ਵੀਡੀਓ ਦੇਖੀ ਜਾਂਦਾ ਸੀ, ਉੱਥੋਂ ਕਹਿੰਦਾ ਅਸੀਂ ਪਾਣੀ ਕੱਢ ਦਿੰਦੇ ਆ, ਬਾਰਿਸ਼ ਫੇਰ ਆ ਜਾਂਦੀ ਹੈ, ਫੇਰ ਫੇਰ ਉਨਾ ਹੀ ਹੋ ਜਾਂਦਾ।
ਹਾਂ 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 ਉਹੀ ਹੈ ਜੀ। ਹਾਂ, ਬਹੁਤ ਜ਼ਿਆਦਾ ਬਾਰਿਸ਼ ਫੇਰ ਆ, ਹੁਣ ਵੀ ਬਾਰਿਸ਼ ਹੁਣ ਵੀ ਬਾਰਿਸ਼ ਦਾ ਮੌਸਮ ਬਣਿਆ ਪਿਆ ਹੈਗਾ ਫੁੱਲ।
ਹਾਂ
ਉਧਰ ਆਏ ਲਾ ਲਓ ਤਿੰਨ ਤਿੰਨ ਫੁੱਟ ਪਾਣੀ ਖੜ ਜਾਂਦਾ, ਚਾਰ ਚਾਰ ਫੁੱਟ ਸ਼ਹਿਰ ਦਾ ਸਾਰਾ ਪਾਣੀ ਇੱਧਰ ਜਮ੍ਹਾਂ ਹੋ ਜਾਂਦਾ।
ਹਾਂ, ਉਹ ਲਗਭਗ ਯਾਰ ਸਾਰੇ ਪਾਸੇ ਮਾੜੀ ਆ ਸਥਿਤੀ, ਕਿਉਂਕਿ ਜਦੋਂ ਆਉਂਦੀ ਹਰ ਵਾਰ ਹਾਂ
ਉੱਧਰ ਉਹ ਸੱਤ 'ਚ ਖੜ ਜਾਂਦਾ ਪਾਣੀ, ਮਾੜੀ ਦਾ ਆਪੀ ਇਧਰੋਂ ਆ ਮਾਰੂਗਾ, ਇਧਰੋਂ ਪਾਣੀ ਮੀਂਹ ਬਾਰਿਸ਼ ਮਾਰੂਗਾ।
ਇਧਰੋਂ ਹਾਂ, ਇਧਰੋਂ ਮੌਸਮ ਵੀ ਹਰ ਰੋਜ਼ ਖਰਾਬ ਰਹਿੰਦਾ। ਹੁਣ ਫਿਰ ਸਾਰੇ ਦਿਨ ਚ ਦੋ ਵਾਰ ਮੀਂਹ ਆਉਂਦਾ ਹੀ ਹੁੰਦਾ।
ਹੁਣ ਐ ਲਾ ਲਓ ਘਰਾਂ ਦੇ ਘੱਟੋ ਘੱਟ ਦ- ਘੱਟੋ ਘੱਟ ਵੀਹ ਤੋਂ ਪੱਚੀ ਘਰ ਇੱਥੇ ਲਵੇ ਟੇਢੇ ਵਿੰਗੇ ਹੋ ਚੁੱਕੇ ਨੇ।
ਹਾਂ, ਚਲੋ।
ਇੱਧਰ ਇੱਧਰ ਵੀ ਦੇਖੋ ਤੇ ਬਾਕੀ ਇਹ ਬੰਨੇ ਸਾਰੇ ਐ ਲਾ ਲਓ ਤੁਰਤ ਲਾ ਕੇ ਮਾੜੇ ਮੋਟੇ ਕੱਚੇ ਪੱਕੇ ਚੱਲੀ ਜਾਂਦੇ ਹੈਗੇ, ਪੁਰਾਣੇ ਬੰਨੇ ਨੇ।
ਹਾਂ, ਚਲੋ, ਇਹ ਜੀ ਆਪਣੇ Sardulgarh ਦੇ ਇੱਥੋਂ ਵਸਨੀਕ ਲੋਕ ਰਹਿਣ ਵਾਲੇ ਆ। ਤੇ ਪਰ ਹੁਣ ਜੇ ਫਿਲਹਾਲ ਆਪਾਂ ਗੱਲ ਕਰੀਏ ਵੀ ਇੱਧਰ ਜਿਹੜੇ ਨਾਲ ਪਿੰਡ ਲੱਗਦੇ, ਇੱਥੇ ਬੰਨੇ ਤੇ ਮਿੱਟੀ ਪਾਈ ਜਾਂਦੇ, ਆਪਣੇ ਬੰਨੀ ਚੌਕਸੀ ਆ। ਤੇ ਹੁਣ ਜਿਹੜਾ ਹੁਣ ਤੱਕ ਦੀ ਅਪਡੇਟ ਸੀ, ਇਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਮਿਲਦੇ ਆ ਕੱਲ ਨੂੰ ਕੋਈ ਨਵੇਂ ਟੌਪਿਕ ਤੇ। ਧੰਨਵਾਦ।